ਗਿਣੀਆਂ ਨਾ ਜਾਣ ਮੈਥੋਂ ਭਲਾਈਆਂ ਤੇਰੀਆਂ, ਗਿਣੀਆਂ ਨਾ ਜਾਣ ਮੈਥੋਂ ਭਲਾਈਆਂ ਤੇਰੀਆਂ। ਕੀ ਕੀ ਤੈਨੂੰ ਦੱਸਾਂ ਮੈਂ ਵਡਿਆਈਆਂ ਤੇਰੀਆਂ, ਕੀ ਕੀ ਤੈਨੂੰ ਦੱਸਾਂ ਮੈਂ ਵਡਿਆਈਆਂ ਤੇਰੀਆਂ। ਗਿਣੀਆਂ ਨਾ ਜਾਣ ਮੈਥੋਂ ਭਲਾਈਆਂ ਤੇਰੀਆਂ। ਉਹ ਜਿਹੜਾ ਰੋਗੀ ਤੇਰੇ ਕੋਲ ਆਇਆ, ਰੋਗੀ ਨਾ ਰਿਹਾ। ਜਿਹੜਾ ਸੋਗੀ ਤੇਰੇ ਕੋਲ ਆਇਆ, ਸੋਗੀ ਨਾ ਰਿਹਾ। ਜਿਹੜਾ ਸੋਗੀ ਤੇਰੇ ਕੋਲ ਆਇਆ, ਸੋਗੀ ਨਾ ਰਿਹਾ। ਕੀ ਕੀ ਤੈਨੂੰ ਦੱਸਾਂ ਮੈਂ ਵਡਿਆਈਆਂ ਤੇਰੀਆਂ। ਹਾਲੇਲੂਇਆ, ਹਾਲੇਲੂਇਆ। ਗਿਣੀਆਂ ਨਹੀਂ ਜਾਣੀਆਂ ਭਲਾਈਆਂ ਯਿਸੂ ਤੇਰੀਆਂ। ਸੱਚਮੁੱਚ ਯਿਸੂ ਦੀਆਂ ਭਲਾਈਆਂ ਕਦੇ ਨਹੀਂ ਗਿਣੀਆਂ ਜਾਣੀਆਂ। ਸੱਚਮੁੱਚ ਸਾਡੇ ਤੇ ਬਹੁਤ ਜ਼ਿਆਦਾ ਪਰਮੇਸ਼ਰ ਦਾ ਅਨੁਗ੍ਰਹਿ ਹੋਇਆ। ਸੱਚਮੁੱਚ ਪਰਮੇਸ਼ਰ ਨੇ ਸਾਨੂੰ ਚੁਣਿਆ, ਬਿਮਾਰੀਆਂ ਚੋਂ ਕੱਢਿਆ, ਦੁੱਖਾਂ ਚੋਂ ਕੱਢਿਆ। ਪਰਮੇਸ਼ਰ ਨੇ ਸਾਨੂੰ ਨਈ ਜ਼ਿੰਦਗੀ ਦਿੱਤੀ। ਧੰਨਵਾਦ ਕਰਦੇ ਹਾਂ ਅਸੀਂ ਆਪਣੇ ਪ੍ਰਭੂ ਯਿਸੂ ਮਸੀਹ ਦਾ। Thank you Lord. ਨਾ ਤੇ ਯਿਸੂ ਮਸੀਹ ਧਰਮ ਬਦਲਦਾ, ਨਾ ਜਾਤ ਬਦਲਦਾ, ਯਿਸੂ ਬਦਲਦਾ, ਜੀਵਨ ਬਦਲਦਾ। ਜੋ ਕਿ ਉਹਨੇ ਸਾਡਾ ਜੀਵਨ ਬਦਲਿਆ, ਨਾ ਉਹਨੇ ਸਾਡਾ ਪਹਿਰਾਵਾ ਬਦਲਿਆ, ਉਹਨੇ ਸਾਡਾ ਮਨ ਬਦਲਿਆ। ਸੱਚਮੁੱਚ ਪ੍ਰਭੂ ਨੇ ਸਾਨੂੰ ਬੁਰਾਈਆਂ ਤੋਂ ਕੱਢ ਕੇ ਅੱਜ ਸਾਨੂੰ ਅੱਛਾ ਜੀਵਨ ਦਿੱਤਾ। ਅਸੀਂ ਆਪਣੇ ਯਿਸੂ ਮਸੀਹ ਦਾ ਬਹੁਤ ਧੰਨਵਾਦ ਕਰਦੇ ਹਾਂ, ਆਪਣੇ ਪਿਤਾ ਰਾਜਾ ਦਾ, ਯਿਸੂ ਮਸੀਹ, ਅੱਬਾ ਪਿਤਾ, ਅੱਲਾ। ਸੱਚਮੁੱਚ ਪ੍ਰਭੂ ਪਰਮੇਸ਼ਵਰ ਹੈ, ਵਾਹਿਗੁਰੂ ਹੈ, ਸਭ ਕੁਝ ਹੈ, ਉਹੀ ਇੱਕੋ ਪਰਮੇਸ਼ਵਰ ਹੈ, ਇੱਕੋ ਪਰਮੇਸ਼ਵਰ ਹੈ ਜੋ ਸਭ ਦਾ ਮਾਲਕ ਇੱਕ ਹੈ, ਸਾਡਾ ਯਿਸੂ ਮਸੀਹ। ਹਾਲੇਲੂਇਆ। ਜੈ ਮਸੀਹ ਦੀ ਸਾਰਿਆਂ ਨੂੰ। God bless you. ਪ੍ਰਭੂ ਤੁਹਾਨੂੰ ਬਰਕਤ ਦੇ। ਧੰਨਵਾਦ ਯਿਸੂ ਮਸੀਹ ਦਾ। Hallelujah. Thank you, Lord.